ਆਪਦੀ ਜਰਨੀ ਦੀ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਲੋਕ ਤੇ ਕਹਿੰਦੇ ਆ, ਮੈਂ ਆਹ ਟੈਸਟ ਪਾਸ ਕੀਤਾ, ਮੈਂ ਐਵੇਂ ਕੀਤਾ, ਫਿਰ ਮੈਂ ਆ ਗਿਆ। ਮੈਂ ਐਕਸੀਡੈਂਟਲ ਪੁਲਿਸ ਅਫਸਰ ਹਾਂ। ਯੂਨੀਵਰਸਿਟੀ ਪੜ੍ਹਦੇ ਸੀ, ਐਮਐਸਸੀ ਕਰ ਲਈ ਸੀ, ਐਮਫਿਲ ਦਾ ਪਹਿਲਾ ਸਾਲ ਇੱਕ ਸਮੈਸਟਰ ਹੋ ਗਿਆ ਸੀ ਸਾਡਾ। ਅੱਜ ਮੈਂ ਯਾਦ ਕਰਨਾ ਚਾਹੂੰਗਾ ਵੀ ਸਮਟਾਈਮ ਸੋਚਦੇ ਆ ਵੀ ਬਹੁਤ ਤੁਸੀਂ ਜਿਹੜਾ ਮੈਂ ਪ੍ਰੋਫੈਸ਼ਨ ਚੂਜ਼ ਕਰ ਲਿਆ ਸੀ ਤੇ ਜਾਂ ਉਵੇਂ ਉਹ ਕਰ ਲਿਆ ਸੀ। ਸਾਡਾ ਇੱਕ ਬੈਚਮੇਟ ਸੀ ਡਾਕਟਰ ਪਰਮਿੰਦਰ ਸ਼ਮੀ, ਉਹ ਐਜ਼ ਏ ਪ੍ਰਿੰਸੀਪਲ ਬਰਜਿੰਦਰਾ ਕਾਲਜ ਰਿਟਾਇਰ ਹੋਏ ਆ। ਉਹ ਸਰ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਸੀ ਤੇ ਉਹ ਹਰ ਨੋਟਸ ਉਹਦੇ ਦੋ ਡਬਲ ਡਬਲ ਨੋਟਸ ਬਣਾਏ ਹੁੰਦੇ ਸੀ। ਅਸੀਂ ਥੋੜਾ ਜਿਹਾ ਘੱਟ ਪੜ੍ਹਾਈ, ਮਤਲਬ ਪੜ੍ਹਦੇ ਤਾਂ ਸੀ, ਪਰ ਸਾਨੂੰ ਹੁੰਦਾ ਸੀ ਪਰਮਿੰਦਰ ਨੇ ਜਿਹੜੇ ਨੋਟਸ ਡਬਲ ਬਣਾਏ ਹੋਣੇ, ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ, ਪਰਮਿੰਦਰ ਦੇ ਨੋਟਸ ਚੱਕ ਲਾਂਗੇ। ਤੇ ਲਾਸਟ ਦੇ ਵਿੱਚ ਰੱਬ ਦੀ ਮਿਹਰ ਐਵੇਂ ਸੀ ਵੀ ਉਹ ਅਸੀਂ ਨੋਟਸ ਉਹਦੇ ਲੈ ਕੇ ਹਫ਼ਤਾ ਕੁ ਦਸ ਦਿਨ ਉਹਨੂੰ ਪੜ੍ਹਨਾ, ਪਰਮਿੰਦਰ ਜਿੰਨੇ ਹੀ ਸਾਡੇ ਮਾਰਕਸ ਆ ਜਾਣੇ, ਮਿਹਨਤ ਉਹ ਕਰਦਾ ਸੀ। ਉਹ ਬਾਈ ਚਾਂਸ, ਕਿਉਂਕਿ ਉਹਨੂੰ ਹਰ ਕਾਗਜ਼ ਦੋ ਦੋ ਬਣਾਉਣ ਦੀ ਆਦਤ ਸੀ, ਤੇ ਉਹ ਲਾਸਟ ਡੇ ਸੀ ਜਿਸ ਦਿਨ ਸਾਡੀਆਂ ਤੇਤੀ ਸਾਲ ਬਾਅਦ ਇੰਸਪੈਕਟਰ ਦੀ ਪੋਸਟ ਨਿਕਲੀ ਸੀ ਪੰਜਾਬ 'ਚ। ਤੇ ਉਹ ਯੂਨੀਵਰਸਿਟੀ ਦੇ ਵਿੱਚ ਮੈਨੂੰ ਕਹਿੰਦਾ ਵੀ ਮੈਂ ਦੋ ਫਾਰਮ ਲਿਆਂਦੇ ਸੀ, ਉਹਨਾਂ ਨੂੰ ਦੋ ਫਾਰਮ, ਹਰ ਚੀਜ਼ ਦੋ ਡਬਲ ਨੋਟਸ ਡਬਲ ਸਾਰੀਆਂ ਚੀਜ਼ਾਂ। ਕਹਿੰਦਾ ਦੋ ਫਾਰਮ ਲਿਆਂਦੇ ਸੀ ਤੇ ਇੱਕ ਫਾਰਮ ਮੈਂ ਭਰ ਲਿਆ, ਇੱਕ ਬਚਿਆ, ਤੂੰ ਭਰਨਾ? ਮੈਂ ਕਿਹਾ ਚਲੋ ਮੈਂ ਭਰ ਦਿੰਦਾ। ਤੇ ਉਹ ਮੈਂ ਕਿਹਾ ਯਾਰ ਉਹਦੀ ਫੋਟੋ ਵੀ ਖਿਚਾਉਣੀ ਹੈ, ਟਾਈਮ ਲੰਘ ਜਾਣਾ। ਕਹਿੰਦਾ ਫੋਟੋਆਂ ਉਦੋਂ ਜਦੋਂ ਕਰਾਈਆਂ ਸੀ ਡਿਪਾਰਟਮੈਂਟ 'ਚ, ਮੇਰੇ ਕੋਲ ਤੇਰੀਆਂ ਫੋਟੋਆਂ ਹੈਗੀਆਂ। ਮੈਂ ਕਿਹਾ ਉਹ ਤਾਂ ਠੀਕ ਹੈ। ਉਹਦੇ ਸਰਟੀਫਿਕੇਟ ਲੱਗਣੇ ਸੀ ਅਟੈਸਟ, ਤੇ ਮੈਂ ਕਿਹਾ ਸਰਟੀਫਿਕੇਟ, ਤੇ ਉਹ ਕਹਿੰਦਾ ਸਰਟੀਫਿਕੇਟ ਜਿਹੜੇ ਆ ਉਦੋਂ ਆਪਾਂ ਡਿਪਾਰਟਮੈਂਟ 'ਚ ਨਹੀਂ ਮੰਗੇ ਸੀ ਆਪਣੇ ਤੋਂ, ਮੈਂ ਡਬਲ ਡਬਲ ਕਾਪੀ ਕਰਾ ਲਈ ਸੀ, ਤੇਰੇ ਮੇਰੇ ਅਲਮਾਰੀ 'ਚ ਪਏ ਆ। ਉਹ ਸਰਟੀਫਿਕੇਟ ਵੀ ਉਹਨੇ ਹੀ ਦਿੱਤੇ। ਲਾਸਟ ਡੇਟ ਸੀ, ਉਸ ਦਿਨ ਅਸੀਂ ਅਪਲਾਈ ਕੀਤਾ। ਉਸ ਤੋਂ ਬਾਅਦ ਟੈਸਟ ਆਇਆ, ਉਦੋਂ ਅਸੀਂ ਚਾਲੀ ਕੁ ਹਜ਼ਾਰ ਬੰਦੇ ਨੇ ਅਪਲਾਈ ਕੀਤਾ ਸੀ, ਸਤਾਰਾਂ ਜਾਣੇ ਉਹਦੇ ਚ ਆਏ ਸੀ। ਤੇ ਉਹ ਅੱਜ ਮਾਣ ਮੈਂ ਉਹ ਵੀ ਯਾਦ ਕਰਦਾ ਸਾਹਿਬ ਮਾਂਗੜ ਸਾਹਿਬ, ਜਿਹੜੇ ਡੀ ਐਸ ਮਾਂਗੜ ਸਾਹਿਬ ਤੇ ਐਨ ਪੀ ਐਸ ਔਲਖ ਸਾਹਿਬ ਤੇ ਚੌਧਰੀ ਸੂਬੇ ਸਿੰਘ ਉਸ ਕਮੇਟੀ ਦੇ ਜਿਹੜੇ ਮੈਂਬਰ ਸੀ, ਨਹੀਂ ਸਾਨੂੰ ਕਿੱਥੇ ਮੌਕਾ ਮਿਲਣਾ ਸੀ। ਉਹ ਫੇਅਰ ਸਿਲੈਕਸ਼ਨ ਤੇ ਇੰਨੇ ਸਾਲਾਂ ਬਾਅਦ ਪਹਿਲੀ ਜਿਹੜੀ ਸਿਲੈਕਸ਼ਨ ਹੋਈ ਉਹ। ਉਸ ਤੋਂ ਬਾਅਦ ਐਕਸੀਡੈਂਟਲ ਦੀ ਗੱਲ ਐਵੇਂ ਹੋ ਗਈ ਵੀ ਸਾਡਾ ਫਿਜ਼ੀਕਲ ਟੈਸਟ ਹੋਇਆ ਸਰ। ਉਦੋਂ ਪਹਿਲਾਂ ਉੱਥੇ ਓਲੰਪਿਕਸ ਹੋ ਕੇ ਹਟੀਆਂ ਸੀ ਤੇ ਇਹ ਸਾਰੇ ਜਾਣੇ ਯੂਨੀਵਰਸਿਟੀ ਦੇ ਵਿੱਚੋਂ, ਗਿੱਲ ਸਾਹਿਬ ਵੀ ਯੂਨੀਵਰਸਿਟੀ ਦੇ ਵਿੱਚੋਂ ਆਏ ਆ, ਇਹ ਅਸੀਂ ਪੰਜ ਜਾਣੇ ਯੂਨੀਵਰਸਿਟੀ ਦੇ ਵਿੱਚੋਂ ਆਏ ਸੀ ਉਦੋਂ ਸਤਾਰਾਂ ਦੇ ਵਿੱਚੋਂ। ਉਦੋਂ ਬੱਲੇ ਬੱਲੇ ਹੋ ਗਈ ਸੀ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਪੰਜ ਜਾਣੇ ਇਕੱਠੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚੋਂ ਆਏ ਸੀ। ਤੇ ਉਹ ਜਦੋਂ ਟੈਸਟ ਹੋ ਗਿਆ, ਉਹਦੇ ਚ ਫਿਜ਼ੀਕਲ ਟੈਸਟ ਦੇ ਵਿੱਚ ਪੰਜ ਇਵੈਂਟ ਕਰਨੇ ਸੀ, ਅੱਠ ਸੌ ਮੀਟਰ, ਸੌ ਮੀਟਰ, ਚਾਰ ਸੌ ਮੀਟਰ, ਨਾ ਅੱਠ ਸੌ ਮੀਟਰ, ਸੌ ਮੀਟਰ, ਗੋਲਾ ਤੇ ਲੌਂਗ ਜੰਪ, ਹਾਈ ਜੰਪ।
ਅਹ ਸਾਰਿਆਂ ਦੀ ਵਾਰੀ ਆਈ ਗਈ, ਉਹ ਕਰ ਲਏ। ਮੈਂ ਇਹ ਸਾਰੇ ਬਹੁਤ ਸਾਰੀ ਪ੍ਰੈਕਟਿਸ ਕਰਦੇ ਸੀ, ਅਕਸਰ ਜਾਂਦੇ ਸੀ। ਮੇਰੀ ਉਹਦੇ 'ਚ ਪ੍ਰੈਕਟਿਸ ਹੈ ਨਹੀਂ ਸੀ। ਜੰਪ ਮੈਂ ਸੋਚਿਆ ਸੀ ਵੀ ਜਿਵੇਂ ਮੈਂਟਲੀ ਤਿਆਰ ਜਿਹਾ ਕਰ ਲਿਆ ਵੀ ਉਹ ਐਂ ਕਰਕੇ ਓਲੰਪਿਕ ਹੋਈ ਤੇ ਉਹ ਬਾਰ ਦੇ ਉੱਤੋਂ ਟੇਢੇ ਜਿਹੇ ਹੋ ਕੇ ਡਿੱਗਦੇ ਆ। ਮੈਂ ਕਿਹਾ ਇਹ ਬੜਾ ਸੌਖਾ ਕੰਮ ਹੈ, ਜੰਪ ਤਾਂ ਆਪਾਂ ਐਂ ਲਾ ਲਾਂਗੇ ਵੀ ਇਹਦੇ 'ਚ ਕੋਈ ਗੱਲ ਨਹੀਂ, ਕਿਉਂਕਿ ਇੰਨੀ ਵਜ਼ਨ ਵੀ ਨਹੀਂ ਸੀ, ਇੰਨੀ ਵਿਜ਼ਨ ਵੀ ਨਹੀਂ ਸੀ ਵੀ ਇੱਥੇ ਨੂੰ ਜਾਣਾ ਹੈ। ਜਿਸ ਦਿਨ ਉਹ ਜੰਪ ਲਾਇਆ ਮੈਂ ਉਸ ਗੁਰੂ ਨਾਨਕ ਸਟੇਡੀਅਮ ਦੇ ਵਿੱਚ, ਜਿੱਥੇ ਬਾਅਦ ਦੇ ਵਿੱਚ ਮੈਂ ਕਮਿਸ਼ਨਰ ਲੁਧਿਆਣਾ ਵੀ ਰਿਹਾ, ਤੇ ਉਹ ਜੰਪ ਲਾਇਆ ਤੇ ਮੈਂ ਜਦੋਂ ਜੰਪ ਕਰਨ ਲੱਗਿਆ ਉਹ ਬਾਰ ਦੇ ਉੱਤੇ ਡਿੱਗ ਪਿਆ। ਉਸਤਾਦ ਜਿਹੜੇ ਟੈਸਟ ਲੈ ਰਹੇ ਸੀ ਪਿੱਛੇ ਹਟ। ਮੈਂ ਕਿਹਾ ਜੀ ਮੈਂ ਇੱਕ ਹੋਰ ਚਾਂਸ ਹੁੰਦਾ। ਕਹਿੰਦਾ ਚਾਂਸ ਤਾਂ ਹੁੰਦਾ ਏ, ਡੰਡਾ ਭੰਨਾਉਣਾ ਤੇਥੋਂ। ਤੇ ਉਹ ਚਿੱਪ ਪੈ ਗਿਆ ਉਹਦੇ ਵਿੱਚ ਤੇ ਮੈਂ ਖੜ ਕੇ ਲਾਸਟ ਦੇ ਵਿੱਚ ਖੜ ਗਿਆ ਤੇ ਮੈਂ ਉਹਦਾ ਬੈਗ ਜਿਹਾ ਤਿਆਰ ਕੀਤਾ, ਟਰੈਕ ਸੂਟ ਤੋਂ ਪਾਇਆ ਸੀ, ਉਵੇਂ ਤਿਆਰੀ ਕੀਤੀ ਤੇ ਉਹਦੇ ਵਿੱਚੋਂ ਕਰਦਿਆਂ ਉਹਨੂੰ ਪਤਾ ਨਹੀਂ ਉਹਦੇ ਮਨ 'ਚ ਕੀ ਰਹਿਮ ਆਇਆ, ਕੋਈ ਸਿਫਾਰਿਸ਼ ਤਾਂ ਹੈ ਨਹੀਂ ਸੀ ਤੇ ਸਟੂਡੈਂਟ ਸੀ ਤੇ ਚਾਅ ਦੇ ਨਾਲ ਹੀ ਗਏ। ਕਹਿੰਦਾ ਚੱਲ ਆ ਤੂੰ ਵੀ। ਲਾਸਟ ਜਦੋਂ ਸਾਰਾ ਮੁੱਕ ਗਿਆ, ਮੈਂ ਇਹਨੂੰ ਜਾਂਦੇ ਨੂੰ ਵਾਪਸ ਬੁਲਾ ਲਿਆ। ਕਹਿੰਦਾ ਚੱਲ ਇੱਕ ਚਾਂਸ ਦਿਆਂਗੇ, ਤਿੰਨ ਨਹੀਂ ਤੈਨੂੰ ਦੇਣੇ, ਜੰਪ ਦੇ ਵਿੱਚ ਇੱਕ ਦਿਆਂਗੇ। ਉਹਨੂੰ ਪਤਾ ਸੀ ਵੀ ਇਹ ਭੰਨੂਗਾ, ਵੀ ਦੂਜੀ ਵੀ ਕੱਲ੍ਹ ਨੂੰ ਵੀ ਟੈਸਟ ਕਰਾਉਣਾ। ਤੇ ਉਹ ਸਾਹਮਣੇ ਬਾਰ ਤੇ ਪਹਿਲਾਂ ਤਾਂ ਬਾਰ ਮੈਨੂੰ ਐਂ ਲੱਗਦੀ ਸੀ ਵੀ ਠੀਕ ਹੈ, ਜਦੋਂ ਮੈਂ ਦੁਬਾਰਾ ਦੇਖਿਆ ਮੈਨੂੰ ਲੱਗਿਆ ਵੀ ਇਹਦੇ ਉੱਤੋਂ ਨਹੀਂ, ਇਹ ਤਾਂ ਇੰਨੀ ਉੱਚੀ ਹੈ ਵੀ ਇਹਦੇ ਥੱਲੋਂ ਲੰਘਣਾ ਪਊ। ਮੇਰੀ ਇਮੇਜੀਨੇਸ਼ਨ ਦੇ ਵਿੱਚ ਐਡੀ ਵੱਡੀ ਉਹ ਬਾਰ। ਫਿਰ ਮੈਂ ਹਮੇਸ਼ਾ ਆਪਦੇ ਆਫਸਰ ਨੂੰ ਕਿਹਾ ਕਰਦਾ ਟੀਮ ਵਰਕ ਦੇ ਵਿੱਚ, ਉਡਾਨ ਹੈ ਜਿਹੜੀ ਹਮੇਸ਼ਾ ਹੌਸਲੇ ਦੀ ਹੁੰਦੀ ਹੈ। ਉਹ ਬਾਰ ਮੈਂ ਸਿੱਧਾ ਹੀ ਇੱਕ ਵਾਰੀ ਮੈਂ ਸੋਚਿਆ ਯਾਰ ਹੋ ਗਿਆ ਹੋ ਗਿਆ ਸੀ, ਨਹੀਂ ਤਾਂ ਨਾ ਸੀ, ਕਿੱਡੀ ਗੱਲ ਹੈ ਵੀ ਇਹਨੂੰ ਮੈਂ ਸਿੱਧਾ ਹੀ ਜਿਵੇਂ ਕਿ ਘੋੜੇ ਵਾਂਗੂ ਲੰਘੀਦਾ, ਉਹ ਬਾਰ ਦੇ ਵਿੱਚੋਂ ਮੈਂ ਉਹਦੇ ਚੋਂ ਟੈਸਟ ਕਲੀਅਰ ਹੋ ਗਿਆ। ਅਲਟੀਮੇਟਲੀ ਸਿਲੈਕਸ਼ਨ ਹੋ ਗਈ। ਹੁਣ ਸਿਲੈਕਸ਼ਨ ਦੇ ਵਿੱਚ ਫੇਰ ਰੱਬ ਕਿਵੇਂ ਕਿੱਥੋਂ ਤੱਕ, ਬਾਕੀ ਗੱਲਾਂ ਤਾਂ ਬਾਅਦ ਦੀਆਂ ਲੰਮੀਆਂ ਸਟੋਰੀਆਂ ਸਾਰੀਆਂ ਪਤਾ ਹੈ, ਕਿਉਂਕਿ ਸੀਨੀਅਰ ਰਿਟਾਇਰਡ ਅਫਸਰ ਅੱਜ ਬੈਠੇ ਆ, ਉਹਨਾਂ ਲਈ ਦੱਸਣਾ ਜ਼ਰੂਰੀ ਹੈ ਇਹਨਾਂ ਨੂੰ ਵੀ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕ ਐਜੀਟੇਸ਼ਨ ਚੱਲੀ ਸੀ। ਮੈਂ ਅਸੀਂ ਜਿਹੜੇ ਮੁੱਖ ਲੀਡ ਕਰਨ ਵਾਲੇ ਬੰਦੇ ਅਸੀਂ ਸੀ। ਸਾਡੇ ਦੋਸਤ ਦਾ ਐਕਸੀਡੈਂਟ ਹੋ ਗਿਆ, ਡਿਮਾਂਡ ਸਾਡੀ ਰੰਬਲ ਸਟ੍ਰਿਪ ਬਣਦੀ ਸੀ ਤੇ ਜਿੰਦਾਬਾਦ ਮੁਰਦਾਬਾਦ ਹੋ ਰਹੀ ਸੀ। ਮਤਲਬ ਗੁੱਡੂ ਬਾਈ ਹੁਣੀ ਹੋਣੇ ਆ ਉਦੋਂ ਐਸਐਚਓ ਸਖਤ ਜੇ ਤਾਂ ਉਦੋਂ ਉਹੀ ਸੀ। ਤੇ ਉਹ ਉਦੋਂ ਉੱਥੇ ਪੁਲਿਸ ਆ ਗਈ, ਪੁਲਿਸ ਨੇ ਸਾਨੂੰ ਆਰਡਰ ਕੀਤਾ ਵੀ ਇਹਨੂੰ ਖਾਲੀ ਕਰੋ, ਤੁਹਾਨੂੰ ਪੰਜ ਮਿੰਟ ਦਿੱਤਾ, ਸਟੂਡੈਂਟ ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਾਂਗੇ। ਉਹ ਗੱਲ ਮੰਨਣ ਦਾ ਨਾ ਸਾਡਾ ਮਨ ਸੀ ਤੇ ਨਾ ਹੀ ਇਰਾਦਾ ਸੀ। ਸਾਨੂੰ ਇਹ ਲੱਗਦਾ ਸੀ ਵੀ ਅਸੀਂ ਹੀ ਸਾਰਾ ਕੁਝ ਹੁੰਨੇ ਆ, ਸਟੂਡੈਂਟ ਹੁੰਨੇ ਆ। ਉਦੋਂ ਜਦੋਂ ਉਸ ਗੱਲ ਦੇ ਵਿੱਚ ਉਹਨਾਂ ਨੇ ਸਾਨੂੰ ਥੋੜਾ ਜਿਹਾ ਟਾਈਮ ਦਿੱਤਾ, ਅਸੀਂ ਮੰਨਣ ਵਾਲੇ ਨਹੀਂ ਸੀ। ਲਾਠੀ ਚਾਰਜ ਹੋਇਆ, ਟੀਅਰ ਗੈਸ ਚੱਲੀ, ਉਸ ਤੋਂ ਬਾਅਦ ਖੰਡਾਤਾ ਸਰਕਾਰ ਨੇ ਸੜਕ। ਹੁਣ ਨੌਕਰੀ 'ਚ ਪਤਾ ਲੱਗਦਾ ਵੀ ਸੜਕਾਂ ਕਦੇ ਬੰਦ ਥੋੜੀ ਹੁੰਦੀਆਂ, ਇਹ ਟੈਂਪਰੇਰੀ ਤੌਰ ਤੇ ਜਿਹੜੀਆਂ ਰੋਕ ਲਈਆਂ ਜਾਂਦੀਆਂ। ਸੜਕ ਚਾਲੂ ਹੋ ਗਈ। ਸ਼ਾਮ ਨੂੰ ਅਸੀਂ ਅਗਲੇ ਦਿਨ ਦੇ ਘੋਲ ਦੀ ਤਿਆਰੀ ਕਰ ਰਹੇ ਸੀ ਵੀ ਅਗਲੇ ਦਿਨ ਪ੍ਰੋਟੈਸਟ ਕਿਵੇਂ ਕਰਨਾ, ਕਿਉਂਕਿ ਡਿਮਾਂਡ ਬੜੀ ਹਾਸੋਹੀਣੀ ਡਿਮਾਂਡ ਸੀ। ਜਿਵੇਂ ਹੁਣ ਜੇ ਹੁਣ ਸੋਚੀਏ ਤਾਂ ਹਾਸਾ ਆਉਂਦਾ। ਸਾਡੀ ਡਿਮਾਂਡ ਸੀ ਹਾਈਵੇ ਤੇ ਰੰਬਲ ਸਟ੍ਰਿਪ ਬਣਾਓ, ਜਿਹੜੇ ਵੀ ਐਕਸੀਡੈਂਟ ਹੁੰਦੇ ਆ। ਹੁਣ ਪਤਾ ਲੱਗਦਾ ਵੀ ਹਾਈਵੇ ਤੇ ਰੰਬਲ ਸਟ੍ਰਿਪ ਨਹੀਂ ਬਣਦੇ, ਪਰ ਉਦੋਂ ਅਸੀਂ ਕਿਹਾ ਸੀ ਅਸੀਂ ਬਣਵਾ ਕੇ ਛੱਡਾਂਗੇ, ਅਸੀਂ ਜੇ ਖੜੇ ਆ ਤਾਂ। ਤੇ ਉਹ ਸ਼ਾਮ ਨੂੰ ਮੀਟਿੰਗ ਕਰ ਰਹੇ ਆ, ਤਿਆਰੀ ਕਰ ਰਹੇ ਆ ਵੀ ਕੱਲ ਨੂੰ ਕੀ ਕਰਨਾ, ਵੀ ਐਵੇਂ ਡਿਊਟੀਆਂ ਲਾ ਰਹੇ ਆ, ਇੱਥੋਂ ਇਕੱਠੇ ਹੋਵਾਂਗੇ, ਅੱਜ ਪੁਲਿਸ ਨੇ ਦਵਲ ਲਏ, ਕੱਲ ਤਕੜੇ ਹੋ ਕੇ ਉਹਨੂੰ ਉਹ ਕਰਾਂਗੇ। ਇੱਕ ਵਿੱਚੋਂ ਸਾਡਾ ਜਿਹੜਾ ਸਾਡਾ ਇੱਕ ਨਾਲ ਦਾ ਬੰਦਾ ਉਹ ਆਇਆ, ਕਹਿੰਦਾ ਫਸ ਗਏ ਆਪਾਂ ਸਾਰੇ। ਅਸੀਂ ਆਖਿਆ ਕੀ ਹੋ ਗਿਆ? ਕਹਿੰਦਾ ਤੇਰੇ ਬਾਰੇ ਪੁੱਛ ਰਹੇ ਸੀ ਵੀ ਮਨਦੀਪ ਸਿੰਘ ਸਿੱਧੂ ਕੌਣ ਹੈ। ਤੇ ਅਸੀਂ ਸਟੂਡੈਂਟ ਨੇ ਦਿਮਾਗ ਲਾਇਆ, ਜਿੰਨਾ ਉਹਦਾ ਦਿਮਾਗ ਸੀ ਸਾਰਾ ਲਾ ਕੇ ਆਏ, ਪੂਰੀ ਹਾਈ ਲੈਵਲ ਅਸੀਂ ਮੀਟਿੰਗ ਕਰ ਰਹੇ ਹਾਂ ਜਿਵੇਂ। ਤੇ ਉਹ ਕਹਿੰਦੇ ਵੀ ਅੱਜ ਰਾਤ ਨੂੰ ਰੇਡ ਕਰੂਗੀ ਪੁਲਿਸ, ਦਾ ਤਰੀਕਾ ਹੁੰਦਾ, ਅੱਜ ਆਪਾਂ ਨੂੰ ਫੜੂਗੀ, ਉੱਥੇ ਰੌਲਾ ਰੱਪਾ ਪਿਆ, ਆਪਦੇ ਆਪਦੇ ਰੂਮ 'ਚ ਨਹੀਂ ਸੌਣਾ। ਮੈਂ ਚਾਰ ਨੰਬਰ 'ਚ, ਨਾਨਕ ਸਿੰਘ ਜੀ ਗਾਂ, ਚਲੋ ਤੁਹਾਨੂੰ ਤੁਸੀਂ ਵੀ ਹੋਸਟਲਾਂ 'ਚ ਪੜ੍ਹੇ ਹੋ, ਪਰ ਇਹ ਯੂਨੀਵਰਸਿਟੀ ਦੀ ਗੱਲ ਦੱਸਦਾ, ਪਹਿਲਾਂ ਨਹੀਂ ਦੱਸੀ ਸੀ ਮੈਂ। ਤੇ ਚਾਰ ਨੰਬਰ ਮੇਰਾ ਹੋਸਟਲ ਹੁੰਦਾ ਸੀ ਤੇ ਸੱਤ ਨੰਬਰ 'ਚ ਮੈਨੂੰ ਵੀ ਉਹ ਰੂਮ ਦੇ ਵਿੱਚ ਪਾਇਆ, ਬਾਹਰੋਂ ਲੋਕ ਲਾ ਲਿਆ, ਜੇ ਪੁਲਿਸ ਚੈੱਕ ਕਰੂਗੀ ਤਾਂ ਤਾਲੇ ਲੱਗਿਆਂ ਵਾਲੇ ਨਹੀਂ ਚੈੱਕ ਕਰਦੀ ਹੁੰਦੀ ਤੇ ਉਹ ਅੱਗੇ ਲੰਘ ਜੂ। ਅਸੀਂ ਸਵੇਰੇ ਬੁੱਕਲ ਮਾਰੀ ਤੇ ਸਕੂਟਰ ਤੇ ਬਿਠਾ ਕੇ ਮੈਨੂੰ ਬੱਸ ਅੱਡੇ ਛੱਡਤਾ। ਬੱਸ ਅੱਡੇ ਤੋਂ ਪਿੰਡ ਪਹੁੰਚ ਗਿਆ ਮੈਂ। ਪਿੰਡ ਪਹੁੰਚ ਕੇ ਤੇ ਅਲਟੀਮੇਟਲੀ ਉੱਥੇ ਜਾ ਕੇ ਚੌਥੇ ਦਿਨ ਪਤਾ ਲੱਗਿਆ ਕਿ ਜੀ ਉਹ ਸਿਲੈਕਸ਼ਨ ਹੋ ਗਈ ਸੀ ਇਸ DIG ਆਫਿਸ ਪਟਿਆਲੇ ਦੇ ਬੰਦੇ, ਉਹ ਜਿਹੜੇ ਸਾਡੇ ਪਰਮਿੰਦਰ ਸ਼ਮੀ ਸੀ, ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਇੱਥੇ DIG ਆਫਿਸ ਲੱਗੇ ਸੀ, ਤੇ ਉਹਨਾਂ ਨੇ ਕਿਹਾ ਸੀ ਅਸੀਂ ਦੱਸ ਕੇ ਆਉਣੇ ਆ। ਉਹ ਉਦੋਂ ਮੈਨੂੰ ਸਿਲੈਕਸ਼ਨ ਲਈ ਦੱਸਣ ਲਈ ਜਿਹੜਾ ਮੈਨੂੰ ਆਏ ਸੀ। ਉਸ ਐਜੀਟੇਸ਼ਨ ਦੇ ਵਿੱਚੋਂ ਨਿਕਲਿਆ ਤੇ ਘਰੇ ਸਾਨੂੰ ਉਹਨਾਂ ਨੇ ਟੈਲੀਗ੍ਰਾਮ ਦਿੱਤੀ ਕਿ ਜਿਹੜੀ ਸਿਲੈਕਸ਼ਨ ਜਿਹੜੀ ਤੁਹਾਡੀ ਹੋ ਗਈ। ਤੇ ਲੰਮਾ ਸਫ਼ਰ ਸਰ, ਸੈਂਤੀ ਸਾਲ। ਉਸ ਟਾਈਮ ਦੀ ਗੱਲ ਮੈਂ ਗੱਲ ਕਰ ਰਿਹਾ ਸੀ ਕੱਲ ਪੁਲਿਸ ਹੈੱਡਕੁਆਟਰ ਦੇ ਵਿੱਚ, ਉਸ ਸਮੇਂ ਦੇ ਵਿੱਚ ਜਦੋਂ ਸਾਨੂੰ ਘੇਰ ਲਿਆ ਕਰਦੇ ਸੀ, ਜਿਵੇਂ ਹੁਣ ਕਾਸੋ ਕਰਦੇ ਆ, ਕਾਸੋ ਆਪਰੇਸ਼ਨ ਕਰਦੇ ਆ, ਏਰੀਆ ਘੇਰ ਕੇ ਕਰਦੇ ਆ, ਉਦੋਂ ਉਹ ਔਖੇ ਸਮੇਂ ਦੇ ਵਿੱਚ ਸਾਨੂੰ ਘੇਰ ਲਿਆ ਕਰਦੇ ਸੀ। ਉੱਥੇ ਨੌਕਰੀ ਕਰਦਿਆਂ ਉੱਥੇ ਇਹੋ ਜੀ ਰਿਹਾ, ਜਿਵੇਂ ਗੁਰਿੰਦਰ ਸਰ ਨੇ ਦੱਸਿਆ, ਡੀਐਸਪੀ ਜੁਆਇਨ ਕੀਤੇ ਸੀ ਤੇ ਉਦੋਂ ਵੀ ਜਿਵੇਂ ਸ਼ੁਰੂ ਦੇ ਵਿੱਚ ਤੇ ਲਾਸਟ ਸਟੇਜ 'ਚ ਅੱਜ ਜਿਹੜੀ ਤੁਸੀਂ ਕੌਨ ਕਾਲ ਦੇ ਵਿੱਚ ਵੀ ਸੁਣਿਆ ਹੋਣਾ, ਜਿਹੜੀ ਗੱਲ ਨਹੀਂ ਪਸੰਦ, ਉਦੋਂ ਮੈਂ ਇੰਸਪੈਕਟਰ ਸੀ, ਇੰਸਪੈਕਟਰ ਦੀ ਕੀ ਔਕਾਤ ਹੁੰਦੀ ਹੈ ਕੀ ਕਵੇ, ਤੇ ਕੋਈ ਗੱਲ ਗਲਤ ਸੀ ਇਹ ਸਰ ਮੈਂ ਨਹੀਂ ਕਰ ਸਕਦਾ, ਘਰ ਜਾਣਾ ਮਨਜ਼ੂਰ ਹੈ। ਤੇ ਉਹ ਗੱਲ ਉਦੋਂ ਵੀ ਨਹੀਂ ਕੀਤੀ ਸੀ। ਤੇ ਉਸ ਦੇ ਵਿੱਚ ਉਦੋਂ ਐਨਕਾਊਂਟਰ ਦੇ ਵਿੱਚ ਚਲੋ ਇੱਕ ਹੋਇਆ, ਟੈਰਰਿਸਟ ਨਾਲ ਹੋਇਆ ਰੂਟੀਨ ਦੇ ਵਿੱਚ, ਪਰ ਉਹ ਇੰਜਰਡ ਹੋ ਗਿਆ ਤੇ ਸਭ ਤੋਂ ਪਹਿਲਿਆਂ ਜੋ ਪਹੁੰਚਣ ਵਾਲਿਆਂ ਚੋਂ ਸਾਹਿਬ ਪਰਮਜੀਤ ਸਿੰਘ ਗਿੱਲ ਸੀ। ਜਦੋਂ ਮੈਨੂੰ ਉੱਥੇ ਜਾ ਕੇ ਜਿਹੜੇ ਪਹੁੰਚੇ ਤੇ ਉਸ ਮਜੀਠੇ ਦੇ ਵਿੱਚੋਂ ਕੰਪੈਨੀਅਨਸ਼ਿਪ ਬੜੀ ਹੁੰਦੀ ਸੀ, ਤੇ ਉਸ ਦੇ ਵਿੱਚੋਂ ਜਦੋਂ ਪਹੁੰਚ ਕੇ ਜਿਹੜੀ ਵੱਡੀ ਗੱਲ ਇਹ ਵੀ ਉੱਥੇ ਇੰਜਰਡ ਹੋ ਗਿਆ, ਇੰਜਰਡ ਹੋਣ ਤੋਂ ਬਾਅਦ ਹਸਪੀਟਲ ਰਿਹਾ। ਪਬਲਿਕ ਦੇ ਵਾਸਤੇ ਦੀ ਗੱਲ ਕਰਦੇ ਹਾਂ, ਇਹ ਪਬਲਿਕ ਦਾ ਵਾਸਤਾ ਝੂਠਾ, ਫੇਕ, ਇਮੇਜਿਨਰੀ ਇਹ ਕ੍ਰੀਏਟ ਨਹੀਂ ਕੀਤਾ ਜਾ ਸਕਦਾ ਜੀ। ਉਦੋਂ ਮੈਨੂੰ ਯਾਦ ਹੈ ਡਾਕਟਰ ਸਰੀਨ ਹੁੰਦੇ ਸੀ ਹੈੱਡ ਕੱਕੜ ਹਸਪੀਟਲ ਦੇ, ਉੱਥੇ ਉਹਨਾਂ ਨੇ ਮੇਰੇ ਐਸਐਸਪੀ ਉਹਨਾਂ ਨੂੰ ਕਹਿਤਾ ਵੀ ਪੰਜਵੇਂ ਛੇਵੇਂ ਦਿਨ ਹੋਸ਼ ਹੋਸ਼ ਆਈ ਤੇ ਮੇਰੇ ਉਹਨਾਂ ਨੂੰ ਉਹ ਕਹਿਤਾ ਕਿ ਇਹਨੂੰ ਇਹਦਾ ਬੈੱਡ ਉੱਥੋਂ ਲੈ ਜਾਓ। ਇੰਨੇ ਬੰਦੇ ਉਸ ਸਮੇਂ ਦੀ ਗੱਲ ਕਰਦੇ ਆ ਜਦੋਂ ਥਾਣਿਆਂ ਦੇ ਬਾਹਰ ਜਦੋਂ ਬੰਦ ਦੀ ਕਾਲ ਹੁੰਦੀ ਸੀ, ਇਹਦਾ ਇਹੋ ਜਿਹਾ ਬੰਦ ਨਹੀਂ ਹੁੰਦਾ ਸੀ ਜਿਵੇਂ ਬੰਦ ਐਵੇਂ ਹੁੰਦੇ ਸੀ ਉਦੋਂ ਜਦੋਂ ਕਰਫਿਊ ਲੱਗਿਆ। ਤੇ ਮੇਰੀ ਪੋਸਟਿੰਗ ਅੰਮ੍ਰਿਤਸਰ ਘਰਿੰਡੇ ਥਾਣੇ 'ਚ ਹੁੰਦੀ ਸੀ ਤੇ ਉਹ ਕਿਹਾ ਕਰਦੇ ਸੀ ਉਸ ਟਾਈਮ ਸਰ ਪੁਰਾਣੇ ਅਫਸਰ ਸਾਹਿਬ ਬਲਕਾਰ ਸਿੰਘ ਸਿੱਧੂ, ਸਰ ਸਤਪਾਲ ਸਿੱਧੂ, ਬਾਕੀ ਸਾਰੇ ਇਹ ਜਾਣੂ ਹੋਣੇ ਆ, ਕਹਿੰਦੇ ਸੀ ਹੁੰਦੇ ਸੀ ਘਰਿੰਡੇ ਦਾ ਐਸਐਚਓ ਤੇ ਬਠਿੰਡੇ ਦਾ ਐਸਐਸਪੀ ਇੱਕ ਬਰਾਬਰ ਹੁੰਦੇ ਆ। ਉਦੋਂ ਉਹ ਕਹਿੰਦੇ ਹੁੰਦੇ ਸੀ। ਉਹ ਮੌਕਾ ਮੇਰੀ ਸਾਰੀ ਪੋਸਟਿੰਗ ਉਹਦੇ ਵਿੱਚ ਲੰਘੀ ਜਿਹੜੀ ਘਰਿੰਡੇ ਦੇ, ਤੇ ਉਹ ਜਿਹੜੀ ਐਜ਼ ਇੰਸਪੈਕਟਰ ਲੰਘੀ, ਹਸਪੀਟਲ ਇੰਜਰਡ ਹੋ ਗਿਆ। ਇੰਜਰਡ ਹੋਏ ਨੂੰ ਉਹ ਕੱਕੜ ਹਸਪੀਟਲ ਵਾਲਿਆਂ ਨੇ ਕਹਿਤਾ ਮੇਰੇ ਐਸਐਸਪੀ ਨੂੰ ਵੀ ਇਹਨੂੰ ਸ਼ਿਫਟ ਕਰੋ, ਇੱਥੇ ਨਹੀਂ ਅਸੀਂ ਰੱਖਣਾ। ਇੰਨੇ ਲੋਕ, ਉਹ ਪਿੰਡਾਂ ਦੇ ਲੋਕ ਜਦੋਂ ਬੰਦ ਦੀ ਕਾਲ ਹੁੰਦੀ ਸੀ, ਥਾਣੇ ਦੇ ਬਾਹਰ ਚਾਹ ਵਾਲੀ ਦੁਕਾਨ ਹੈ ਜਿਹੜੀ, ਉਹ ਉਹ ਵੀ ਚਾਹ ਨਹੀਂ ਦਿੰਦਾ ਸੀ ਕਿਤੇ, ਕਹਿੰਦਾ ਮੈਂ ਪਿੰਡ ਜਾਊਂਗਾ ਤਾਂ ਮੈਨੂੰ ਮਾਰ ਦੇਣਗੇ। ਹੁਣ ਲੋਕਾਂ ਨੂੰ ਹੁਣ ਵੱਖ ਵੱਖ ਤਰ੍ਹਾਂ ਦੀਆਂ ਲੋਕ ਲੜਾਉਣ ਵਾਲੀਆਂ ਧਰਮਾਂ ਦੀਆਂ ਗੱਲਾਂ, ਹੋਰ ਟੈਰਰਿਜ਼ਮ ਦੀਆਂ ਗੱਲਾਂ ਕਰਦੇ ਆ। ਉਸ ਟਾਈਮ ਦੇ ਵਿੱਚੋਂ ਚਾਹ ਵਾਲਾ ਇਹ ਕਹਿੰਦਾ ਹੁੰਦਾ ਸੀ ਵੀ ਜੇ ਮੈਂ ਤੁਹਾਨੂੰ ਚਾਹ ਬਣਾਤੀ, ਅੱਜ ਬੰਦ ਦੀ ਕਾਲ ਹੈ, ਤੇ ਮੈਂ ਫਿਰ ਪਿੰਡ ਨਹੀਂ ਜਾਣਾ ਵੀ ਪਿੰਡ ਮੈਨੂੰ ਮਾਰ ਦੇਣਗੇ। ਤੇ ਉਸ ਟਾਈਮ ਦੇ ਵਿੱਚ ਸਾਰਾ ਘਰਿੰਡਾ ਏਰੀਆ ਮੇਰਾ, ਮੈਂ ਤਾਂ ਕੁਛ ਵੀ ਨਹੀਂ ਸੀ ਉਦੋਂ, ਯੂਨੀਵਰਸਿਟੀ ਚੋਂ ਨਿਕਲਿਆ ਹੋਇਆ ਬਿਲਕੁਲ ਹੀ, ਜਿਹਦੇ ਪਰਿਵਾਰ 'ਚ ਕਦੇ ਵੀ ਕੋਈ ਪੁਲਿਸ ਦੇ ਵਿੱਚ ਨੌਕਰੀ ਨਹੀਂ ਕੀਤੀ ਸੀ, ਤੇ ਸਾਰੇ ਉੱਥੇ ਇਲਾਕਾ ਚੱਲ ਕੇ ਟਰਾਲੀਆਂ 'ਚ ਭਰ ਕੇ ਮੈਨੂੰ ਪਤਾ ਲੈਣ ਆਏ ਸੀ। ਪਬਲਿਕ ਕਨੈਕਟ ਕੋਈ ਬਣਾਇਆ, ਫੇਕ ਕੀਤਾ, ਲੋਕਾਂ ਨਾਲ ਝੂਠ ਬੋਲਿਆ ਵੀ ਮੇਰਾ ਪਬਲਿਕ ਕਨੈਕਟ ਬਣ ਜੂ, ਲੋਕ ਮੇਰੇ ਨਾਲ ਹੋ ਜਾਣਗੇ, ਐਵੇਂ ਨਹੀਂ ਹੁੰਦਾ ਆ। ਬਾਕੀ ਸਫ਼ਰ ਲੰਮਾ ਹੈ, ਬਹੁਤ ਲੰਮੀ, ਉਸ ਗੱਲ ਦੀ ਆਪਾਂ ਗੱਲ ਨਹੀਂ ਕਰਦੇ, ਬਟ ਪਿਛਲੇ ਨੌ ਦਸ ਜਿਹੜੇ ਦਿਨਾਂ ਦੇ ਵਿੱਚ ਜੋ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਫੇਅਰਵੈਲ ਆਰਗੇਨਾਈਜ਼ ਹੋਈਆਂ, ਮੈਂ ਸੋਚਦਾ ਵੀ ਸਰਵਿੰਗ ਪੁਲਿਸ ਅਫਸਰ ਦਾ ਸੌ ਕੁਛ ਲੈਣਾ ਹੁੰਦਾ ਤੇ ਰਿਟਾਇਰ ਹੋਣ ਜਾਣ ਵਾਲੇ ਤੋਂ ਜਾ ਕੇ ਨਾ ਕੋਈ ਬਦਲੀ ਕਰ ਸਕਦਾ, ਨਾ ਕੋਈ ਪਰਚਾ ਦੀ ਰਿਕਮੈਂਡ ਕਰ ਸਕਦਾ, ਨਾ ਉਹ ਕੁਝ ਹੋਰ ਕਰ ਸਕਦਾ। ਉਹਨਾਂ ਨੇ ਕੀ ਲੈਣਾ ਸੀ? ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਿੰਨ ਚਾਰ ਥਾਈਂ ਮੈਂ ਨਹੀਂ ਜਾ ਪਾਇਆ, ਪਰ ਜਿੱਥੇ ਗਿਆ ਤਿੰਨ ਤਿੰਨ ਚਾਰ ਚਾਰ ਸੌ ਪੰਜ ਪੰਜ ਸੌ ਦਾ ਇਕੱਠ ਕਰਕੇ ਵੱਖ-ਵੱਖ ਥਾਵਾਂ ਤੇ ਉਹ ਆਨਰ ਕਰਦੇ ਰਹੇ। ਉਹ ਇੱਕ ਹੋਰ ਗੱਲ, ਇਹ ਆਨਰ ਵੀ ਬਹੁਤ ਵੱਡਾ ਹੋ ਗਿਆ, ਕੋਈ ਮਨਦੀਪ ਸਿੰਘ ਦਾ ਆਨਰ ਨਹੀਂ ਸੀ, ਇਹ ਮੇਰੀ ਟੀਮ, ਜਿੱਥੇ ਜਿੱਥੇ ਟੀਮ ਕੰਮ ਕਰਦੀ ਰਹੀ ਨਾਲ, ਜਿਹੜੇ ਸਾਥੀਆਂ ਨੇ ਮੇਰੇ ਕਰਮ ਕਰਮ ਕੀਤਾ, ਕੰਮ ਕੀਤਾ ਮੇਰੇ ਨਾਲ, ਜਾਂ ਮੇਰੇ ਪਰਿਵਾਰ ਨੇ ਜਿਹੜਾ ਮੇਰੇ ਉਸ ਗੱਲ ਦੇ ਵਿੱਚ ਵੀ ਕੰਮ ਨੂੰ ਹੀ ਲੱਗਿਆ ਸਵੇਰ ਤੋਂ ਲੈ ਕੇ। ਮੈਨੂੰ ਘਰੇ ਲੜਾਈ ਹੋ ਜਾਂਦੀ ਸੀ, ਹੁਣ ਬੀਵੀ ਕਹਿੰਦੀ ਵੀ ਹੁਣ ਤਾਂ ਜਦੋਂ ਮੈਂ ਕਾਲਜੋਂ ਆਇਆ ਕਰੂੰਗੀ ਵੇਟ ਕਰਿਆ ਕਰੂੰਗੀ। ਘਰੋਂ ਲੜਾਈ ਹੋ ਜਾਂਦੀ, ਮੈਂ ਟਾਈਮ ਤੇ ਪਹੁੰਚਣਾ, ਨੌ ਵਜੇ ਜਾ ਕੇ ਮੇਰਾ ਸੈਲਫ ਕਲੌਕ ਸੈੱਟ ਕੀਤਾ ਹੋਇਆ ਸੀ ਵੀ ਨੌ ਤੋਂ ਪਹਿਲਾਂ ਜਿੱਥੇ ਡਿਵੈਲਪਮੈਂਟ ਦੇ ਕੰਮ ਚੱਲਦੇ ਸੀ ਤਾਂ ਸਾਢੇ ਅੱਠ ਮਿਸਤਰੀਆਂ ਕੋਲੇ ਜਿਹੜੀਆਂ ਜਿਹੜੀਆਂ ਚੀਜ਼ਾਂ ਬਣਾਈਆਂ, ਸਕੇਟਿੰਗ ਰਿੰਕ, ਹਸਪੀਟਲ, ਜੋ ਚੀਜ਼ਾਂ ਬਣਾਈਆਂ, ਮਤਲਬ ਗਿਣਾ ਤਾਂ ਲੰਮੀ ਲਾਈਨ ਹੈ। ਸਾਢੇ ਅੱਠ ਵਜੇ ਤਿਆਰ ਹੋ ਕੇ ਹਸਪੀਟਲ ਤੇ ਫੇਰ ਉਸ ਤੋਂ ਬਾਅਦ ਜਾ ਕੇ ਨੌ ਵਜੇ ਨੂੰ ਦਫ਼ਤਰ। ਕਿਸੇ ਨੇ ਕਿਹਾ ਨਹੀਂ ਸੀ ਨੌ ਵਜੇ ਆਊਂ, ਆਪਦੇ ਗੋਲ ਆਪੇ ਹੀ ਸੈੱਟ ਕੀਤੇ ਹੋਏ ਸੀ। ਤੇ ਫਿਰ ਜਾ ਕੇ ਕਈ ਵਾਰੀ ਹੋਣਾ ਵੀ ਦਫ਼ਤਰ ਦੇ ਕਈ ਵਾਰੀ ਲੇਟ ਆ, ਫਿਰ ਕਹਿਣਾ ਚਾਹ ਪੀਣੀ ਹੈ। ਮੈਂ ਵਾਈਫ ਨੂੰ ਜਾ ਕੇ ਕਿਹਾ ਵੀ ਚਾਹ ਰਹਿਣ ਦੇ, ਮੈਂ ਦਫ਼ਤਰ ਪੀਣੀ ਹੈ। ਤੇ ਕਹਿੰਦੇ ਇੱਥੇ ਫਿਰ ਕਾਹਲੀ ਕਾਹਤੋਂ ਕਰੀ ਜਾਂਦੇ ਹੁੰਦੇ ਹੋ, ਕਾਹਲੀ ਕਰਨੀ, ਦਫ਼ਤਰ ਜਾਣਾ, ਦਫ਼ਤਰ ਜਾਣਾ, ਤੇ ਜੇ ਚਾਹ ਉੱਥੇ ਜਾ ਕੇ ਹੀ ਪੀਣੀ ਹੈ। ਤੇ ਪ੍ਰੈਕਟੀਕਲੀ ਉਹ ਜੌਬ ਕਰਦਿਆਂ ਕਰਦਿਆਂ ਇਸ ਟਾਈਮ ਤੇ ਹੋ ਗਿਆ। ਹਰ ਕ੍ਰਾਈਸਿਸ ਦੇ ਵਿੱਚ ਇੱਕ ਸੋਲਜਰ ਦੀ ਜਿਹੜੀ ਨੌਕਰੀ ਹੁੰਦੀ ਹੈ, ਬਹੁਤ ਸਾਰੇ ਲੈਵਲ ਤੇ ਗ੍ਰੀਨ ਬਲੱਡ ਦੀਆਂ ਗੱਲਾਂ ਹੋ ਰਹੀਆਂ, ਸਾਡਾ ਗ੍ਰੀਨ ਬਲੱਡ ਹੈ। ਮੈਂ ਡਾਕਟਰ ਕੇਹਰ ਸਿੰਘ ਜਿਹੜੇ ਫੌਜ ਦੇ ਵਿੱਚ ਨੌਕਰੀ ਕੀਤੀ ਤੇ ਫੌਜੀ ਫੌਜੀ ਦਾ ਪੋਤਾ ਜਿਹੜਾ ਨਾਮਵਰ ਫੌਜੀ, ਜਿਹਨੇ ਬਚਪਨ ਦੇ ਵਿੱਚ ਸਕੂਲ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਸਿੱਟਣ ਲਈ ਸਰ ਰਾਸ ਬਿਹਾਰੀ ਬੋਸ ਤੋਂ ਸਿੱਖ ਕੇ ਬੰਬ ਬਣਾਉਣੇ ਸਿੱਖ ਲਏ ਸੀ, ਤੇ ਉਹਨੂੰ ਡੀਸੀ ਦਾ ਆਰਡਰ ਸੀ ਵੀ ਇਹਨੂੰ ਕਿਸੇ ਸਕੂਲ ਤੇ ਵਿੱਚ ਦਾਖਲਾ ਨਹੀਂ ਦੇਣਾ ਕਿਉਂਕਿ ਬਗਾਵਤੀ ਹੈ। ਮੈਂ ਉਹ ਜੇ ਕਹਿ ਲਓ ਬਗਾਵਤੀ ਹੈ ਤਾਂ ਉਸ ਡਾਕਟਰ ਕੇਹਰ ਸਿੰਘ ਦਾ, ਉਸ ਫੌਜੀ ਦਾ ਜਿਹੜਾ ਪੋਤਾ ਅੱਜ ਇਸ ਮਾਣ ਨਾਲ ਇਹ ਗੱਲ ਕਹਿ ਸਕਦਾ, ਖਾਕੀ ਬਲੱਡ ਤੇ ਵੀ ਸਾਨੂੰ ਮਾਣ ਕਰਨਾ ਚਾਹੀਦਾ। ਗ੍ਰੀਨ ਬਲੱਡ ਦੀ ਬੜੀ ਗੱਲ ਹੋ ਜਾਂਦੀ ਆ। ਇਹ ਜੇ ਪੁਲਿਸ ਦੀ ਨੌਕਰੀ ਅਸੀਂ ਜੋ ਮਰਜ਼ੀ ਆਪਦੇ ਬਾਰੇ ਕਹੀ ਜਾਈਏ, ਸ਼ੀਸ਼ਿਆਂ ਦੇ ਘਰਾਂ ਦੇ ਵਿੱਚ ਰਹਿੰਦੇ ਆ, ਲੋਕ ਸਭ ਕੁਝ ਜਾਣਦੇ ਆ। ਇੱਕ ਉਹ ਸਰ ਉਹ ਤੋਂ ਸਾਡੇ ਤਾਂ ਉੱਥੇ ਘਰਿੰਡੇ ਸੀ ਤੇ ਤੁਸੀਂ ਤਾਂ ਅੰਮ੍ਰਿਤਸਰ ਸੀ, ਤੁਹਾਡਾ ਐਸਐਸਪੀ ਮਜੀਠਾ, ਤੁਸੀਂ ਉੱਥੇ ਬੈਠਦੇ ਸੀ। ਸਾਡੇ ਲਾਹੌਰ ਚੱਲਦਾ ਹੁੰਦਾ ਸੀ ਤੇ ਅੰਮ੍ਰਿਤਸਰ ਨਹੀਂ ਆਉਂਦਾ ਸੀ, ਟੀਵੀ ਦੇ ਵਿੱਚ ਐਂਟੀਨਾ ਜਿਹਾ ਘੁਮਾ ਕੇ ਅਸੀਂ ਦੇਖਦੇ ਹੁੰਦੇ ਸੀ। ਤੇ ਇੱਕ ਉੱਥੇ ਪਾਕਿਸਤਾਨੀ ਸੀਰੀਅਲ ਉਹ ਦੇਖਦੇ ਹੁੰਦੇ ਸੀ ਕਿਤੇ ਸ਼ਾਮ ਨੂੰ ਦੇਖਣਾ, ਇੱਕ ਸੀਰੀਅਲ ਦੇ ਵਿੱਚ ਇੱਕ ਪੁਲਿਸ ਅਫਸਰ ਸੋਟੀ ਲੈ ਕੇ ਉਹ ਖੜਾ, ਉਹ ਪੁੱਛ ਰਿਹਾ, ਪਬਲਿਕ ਮੀਟਿੰਗ ਐ ਹੋ ਰਹੀ ਹੈ ਜਿਹੋ ਜਿਹੀ ਆਪਾਂ ਸੰਪਰਕ ਮੀਟਿੰਗਾਂ ਕਰਦੇ ਆ, ਤੇ ਉਹ ਪੁੱਛ ਰਿਹਾ ਵੀ ਕੋਈ ਕਿਸੇ ਨੂੰ ਤਕਲੀਫ, ਇਲਾਕੇ 'ਚ ਅਮਨ ਚੈਨ? ਉਹ ਕਹਿੰਦੇ, ਮਤਲਬ ਉਹ ਕਹਿ ਰਿਹਾ ਜੀ ਨਾ ਨਾ ਬਿਲਕੁਲ ਆਪਕੇ ਹੋਤੇ ਹੁਏ ਯਹਾਂ ਕੋਈ ਤਕਲੀਫ ਕਿਆ ਕੌਣ ਸੀ ਹੋ ਸਕਤੀ ਹੈ, ਯਹਾਂ ਅਮਨ ਚੈਨ ਕਾ ਤਾਂ ਕੋਈ ਮੁਸ਼ਕਿਲ ਹੀ ਨਹੀਂ ਹੋ ਸਕਤੀ। ਉਹ ਗੱਲ ਕਰਦਿਆਂ ਕਰਦਿਆਂ ਇਮੋਸ਼ਨਲ ਸੀ ਤੇ ਉਹ ਆਪਦੀ ਲੱਤ ਤੇ ਸੋਟੀ ਮਾਰ ਲਈ ਐਂ ਕਰਕੇ, ਉਹ ਜਿਹੜੀ ਸੋਟੀ ਫੜੀ ਸੀ, ਛੋਟੀ ਸਟਿੱਕ ਸੀ, ਉਹ ਲੱਤ ਤੇ ਵੱਜਦੀ, ਕਹਿੰਦਾ ਯਾ ਖੁਦਾ। ਉਹ ਅੱਗੋਂ ਕਹਿੰਦਾ ਖੁਦਾ ਕਾ ਸ਼ੁਕਰ ਹੈ, ਅਵਾਮ ਕੇ ਦਰਦ ਕਾ ਅਹਿਸਾਸ ਤੋ ਹੁਆ। ਇਹ ਇਹ ਜਿਹੜੀ ਜਿਹੜੀ ਫੀਲਿੰਗ ਹੈ, ਜਿਹੜਾ ਉਹ ਪਾਸੇ ਦੀ ਗੱਲ ਤੁਸੀਂ ਕਰਦੇ ਹੋ ਨਾ, ਇਸ ਪਾਸੇ ਤੋਂ ਵੀ ਮੈਂ ਵਿਚਰਦਾ ਰਿਹਾ ਤੇ ਇਹ ਮੰਨ ਕੇ ਵੀ ਉਹ ਪਾਸਾ ਕੀ ਹੈ, ਉਹਨੂੰ ਕੀ ਲੱਗੂਗਾ, ਉਹ ਕਰਕੇ ਵੀ ਵਿਚਰਦਾ ਰਿਹਾ। ਖਾਕੀ ਬਲੱਡ ਤੇ ਮਾਣ ਕਰੋ। ਇਹ ਇਹ ਫੌਜੀ ਦਾ ਪੋਤਾ, ਜਿਹੜੇ ਗ੍ਰੀਨ ਬਲੱਡ ਦੀ ਗੱਲ ਕਰਦੇ ਆਪਾਂ ਬਹੁਤ ਬਹੁਤ ਸਾਰੇ ਲੈਵਲ ਤੇ ਅਸੀਂ ਦੱਸਦੇ ਹੀ ਨਹੀਂ ਵੀ ਸਾਡਾ ਖਾਕੀ ਬਲੱਡ ਉਹ ਖਾਕੀ ਬਲੱਡ ਹੈ ਜਿਹੜਾ ਜਿਹੜਾ ਮੈਂ ਜਿਹੜਾ ਬੈਜ punjab police ਦਾ ਪਾਇਆ। ਜਦੋਂ ਲੋਕ ਸੁੱਤੇ ਹੁੰਦੇ ਆ, ਅਸੀਂ ਜਾਗਦੇ ਹੁੰਦੇ ਆ। ਅਸੀਂ ਵਿਸਾਖੀ, ਲੋਹੜੀ, ਦੀਵਾਲੀ ਅਸੀਂ ਆਪਦੇ ਲੋਕ ਸੜਕਾਂ ਤੇ ਹੁੰਦੇ ਆ, ਸਾਡੇ ਜਵਾਨ ਸੜਕਾਂ ਤੇ ਹੁੰਦੇ ਆ। ਤੇ ਸਭ ਤੋਂ ਜ਼ਿਆਦਾ ਪਤਾ ਕੌਣ ਸੁੱਖ ਮੰਗਦਾ ਇਲਾਕੇ ਦੇ ਵਿੱਚ ਲੋਕਾਂ ਦੀ? ਸਭ ਤੋਂ ਜ਼ਿਆਦਾ ਜਿਹੜਾ ਮੇਰਾ ਮੰਨਣਾ, ਉਹ ਇੱਕ ਪੁਲਿਸ ਅਫਸਰ ਸੁੱਖ ਮੰਨਦਾ, ਕਿਤੇ ਮੇਰੇ ਇਲਾਕੇ ਦੇ ਵਿੱਚ ਅਮਨ ਚੈਨ ਰਵੇ, ਕਿਤੇ ਮੇਰੇ ਇਲਾਕੇ ਦੇ ਵਿੱਚ ਜੇ ਮੰਦਰ ਦਾ ਪੁਜਾਰੀ, ਗੁਰਦੁਆਰੇ ਦਾ ਭਾਈ ਜੀ ਤੇ ਮਸਜਿਦ ਦੇ ਮੌਲਵੀ ਸਾਹਿਬ ਵੀ ਸ਼ਾਇਦ ਉਨੀ ਸੁੱਖ ਨਹੀਂ ਮੰਗਦੇ ਹੋਣੇ ਜਿੰਨਾ ਪੁਲਿਸ ਅਫਸਰ ਮੰਗਦਾ ਕਿ ਮੇਰੇ ਇਲਾਕੇ 'ਚ ਅਮਨ ਚੈਨ ਰਵੇ, ਕਿਉਂਕਿ ਉਹਨੂੰ ਹੁੰਦਾ ਵੀ ਕੋਈ ਗੜਬੜ ਨਾ ਹੋਵੇ। ਮਤਲਬ ਮੇਰਾ ਇਹ ਮੰਨਣਾ ਇਹ ਹੈ, ਜਾਂ ਮੇਰਾ ਮੰਨਣਾ ਵੀ ਐ ਅਸੀਂ ਉਹ ਖਾਕੀ ਪਾਈ ਹੈ ਜਿਹੜੀ ਉਹ ਪਾਈ ਹੈ। ਇਸ ਕਰਕੇ ਜੋ ਪਛਾਣ ਮਨਦੀਪ ਸਿੰਘ ਦੀ, ਕੁਝ ਵੀ ਪਛਾਣ ਨਹੀਂ, ਨਾਰਮਲ ਪਰਿਵਾਰ ਦੇ ਵਿੱਚੋਂ ਜਿਹੜਾ ਉੱਠ ਕੇ ਆਇਆ। ਮੈਨੂੰ ਅੱਜ ਤੱਕ ਵੀ ਮੇਰਾ ਨਹੀਂ ਪਤਾ, ਮੇਰੇ ਫਾਦਰ ਨਹੀਂ ਫਾਦਰ ਨਹੀਂ ਹੈਗੇ, ਕੁਦਰਤੀ ਡੈਥ ਹੋ ਗਈ। ਤੇ ਸਾਰੇ ਮੇਰੇ ਘਰ ਦਾ ਅੱਜ ਤੱਕ ਵੀ ਮੈਨੂੰ ਇਹ ਨਹੀਂ ਪਤਾ ਵੀ ਮੇਰੀ ਜ਼ਮੀਨ ਕਿੰਨੀ ਹੈ, ਮੇਰੀ ਜਾਇਦਾਦ ਕਿੰਨੀ ਹੈ। ਮੇਰਾ ਛੋਟਾ ਬ੍ਰਦਰ ਬੈਠਾ ਹੈ, ਇਹਨੂੰ ਹੀ ਇਹਨੂੰ ਹੀ ਸਭ ਦਾ ਸਾਰੀ ਸੈਂਤੀ ਸਾਲ ਲੋਕਾਂ ਦੇ ਕਈਆਂ ਦੇ ਕੋਈ ਬਿਜ਼ਨਸ, ਕਿਸੇ ਦਾ ਕੋਈ ਬਿਜ਼ਨਸ, ਮੇਰਾ ਸਿਰਫ ਬਿਜ਼ਨਸ ਸੈਂਤੀ ਸਾਲਾਂ ਦੇ ਵਿੱਚ ਪੁਲਿਸ ਦੀ ਨੌਕਰੀ ਤੇ ਲੋਕਾਂ ਦੇ ਕੰਮ ਰਹੇ। ਹਜੇ ਹੁਣ ਡਿਸਾਈਡ ਕਰਨਾ ਘਰ ਬਣਾਉਣ ਬਾਰੇ ਰਿਟਾਇਰਮੈਂਟ ਤੋਂ ਬਾਅਦ ਜਾ ਕੇ। ਉਹ ਛੋਟੇ ਬ੍ਰਦਰ ਨੂੰ ਪਤਾ ਹੈ ਸਾਰਾ ਇਹੀ, ਬਾਪ ਤੋਂ ਬਾਅਦ ਉਹ ਤਾਂ ਵੱਡੇ ਸਾਂਭਦੇ ਹੁੰਦੇ ਆ, ਬਾਪ ਤੋਂ ਬਾਅਦ ਇਹ ਛੋਟੇ ਨੂੰ ਪਤਾ ਸਾਰਾ ਜਿਹੜਾ ਜਿਹੜਾ ਘਰ ਦਾ ਸਾਰਾ ਸਾਂਭਣਾ ਜੋ ਕਰਨਾ। ਇਸ ਕਰਕੇ ਇਹ ਲਾਈਫ ਦੇ ਵਿੱਚ ਮੈਨੂੰ ਕਹਿੰਦੇ ਚਾਅ ਤੁਹਾਨੂੰ ਵੀ ਕਿਵੇਂ, ਤੁਹਾਨੂੰ ਕਿਵੇਂ ਲੱਗਦਾ, ਫੀਲਿੰਗ ਕਿਵੇਂ ਲੱਗਦੀ ਹੈ, ਫੀਲਿੰਗ ਕਿਵੇਂ ਲੱਗਣੀ ਹੈ? ਇੰਨੇ ਰਿਟਾਇਰੀ ਅਫਸਰ, ਇੰਨੇ ਸੀਨੀਅਰ ਅਫਸਰ ਜਿਨ੍ਹਾਂ ਨਾਲ ਵੱਖ-ਵੱਖ ਤਰ੍ਹਾਂ ਟਾਈਮ ਤੇ ਸਰਵ ਕੀਤਾ, ਸਰ ਸਤਪਾਲ ਸਿੰਘ, ਸਰ ਗੁਰਿੰਦਰ ਸਿੰਘ ਢਿੱਲੋਂ, ਸਰ ਗੁਰਦੀਪ ਸਿੰਘ, ਸਰ ਬਲਕਾਰ ਸਿੰਘ, ਜਿਨ੍ਹਾਂ ਨਾਲ ਸਰਵ ਕੀਤਾ, ਮੇਰੇ ਬੈਚਮੇਟ, ਮੇਰੇ ਦੁੱਖ ਸੁੱਖ ਦੇ ਸਾਥੀ, ਮੇਰੇ ਰੂਮਮੇਟ ਤੇ ਬਾਕੀ ਸਾਰੇ ਪੁਲਿਸ ਅਫਸਰ। ਇਹ ਇਹ ਜਿਹੜੀ ਗੱਲ ਹੈ ਵੀ ਇਸ ਜਦੋਂ ਉਹ ਤੁਹਾਨੂੰ ਲੈਣ ਆਉਣ ਵੀ ਬਹੁਤ ਹੋ ਗਿਆ, ਸੈਂਤੀ ਸਾਲ ਦੀ ਨੌਕਰੀ ਕਰ ਲਈ, ਚੱਲ ਹੁਣ ਸਾਡੇ ਪਾਸੇ ਆ ਜਾ, ਤੇ ਇਦੋਂ ਵਧੀਆ ਚੰਗੀ ਫੀਲਿੰਗ ਕੌਣ ਹੋ ਸਕਦੀ ਹੈ? ਜਿਨ੍ਹਾਂ ਨਾਲ ਸਰਵ ਕੀਤਾ ਹੋਵੇ ਉਹਨੂੰ, ਉਹ ਤੁਹਾਡੇ ਨਾਲ ਇੱਥੇ ਹਾਜ਼ਰ ਹੋਣ ਉਸ ਟਾਈਮ ਦੇ ਵਿੱਚ। ਸਰ, ਕਲੌਕ ਦੀ ਘੜੀ ਜਿਹੜੀ, ਕਲੌਕ ਜਿਹੜਾ ਹੁੰਦਾ ਉਹ ਕਹਿੰਦੇ ਐਂ ਚੱਲਦਾ, ਐਂ ਘੁੰਮਦਾ। ਇੱਥੋਂ ਮੇਰੀ ਜੁਆਇਨਿੰਗ ਹੋਈ ਤੇ ਇੱਥੇ ਹੀ ਅੱਜ ਰਿਟਾਇਰਮੈਂਟ ਲਈ ਜਿਹੜੀ ਫੇਅਰਵੈਲ ਜਿਹੜੀ ਹੋ ਰਹੀ ਹੈ। ਤੇ ਜਦੋਂ ਲਾਸਟ ਗੱਲ, ਜਦੋਂ ਕੋਈ ਜੁਆਇਨ ਕਰਦਾ, ਕਿਤੇ ਨਵੇਂ ਡਿਸਟ੍ਰਿਕਟ ਚ ਆਉਂਦਾ, ਉਹ ਕਹਿੰਦਾ ਮੇਰਾ ਇਹ ਵਿਜ਼ਨ ਹੈ, ਮੈਂ ਉਹ ਕਰ ਦੂੰ, ਹਰਦੀਪ ਜੀ ਮੈਂ ਉਹ ਕਰ ਦੂੰ, ਮੇਰਾ ਆਹ ਵਿਜ਼ਨ ਹੈ, ਮੈਂ ਆਹ ਕੁਝ ਕਰਨਾ ਚਾਹੁੰਦਾ, ਉਹ ਕਰਨਾ ਚਾਹੁੰਦਾ। ਉਸ ਦਿਨ ਉਹਦਾ ਨੌਕਰੀ ਦਾ ਇੱਕ ਜਨਵਰੀ ਹੁੰਦੀ ਹੈ। ਉਹ ਕਿਹਾ ਕਰਦੇ ਆ, ਇੱਕਮ ਜਨਵਰੀ ਹੈ, ਨया ਸਾਲ ਹੈ, ਦਸੰਬਰ ਮੇਂ ਪੁੱਛेंगे ਕਿਆ ਹਾਲ ਹੈ। ਅੱਜ ਮੇਰੀ ਨੌਕਰੀ ਦਾ ਇਕੱਤੀ ਦਸੰਬਰ ਹੈ ਤੇ ਐਦੂੰ ਭਾਗਾਂ ਵਾਲਾ ਕੌਣ ਹੈ? ਮੇਰੇ ਇਹ ਜੂਨੀਅਰ ਨਹੀਂ ਹੈਗੇ ਇਹਦੇ ਵਿੱਚ, ਨੋ ਡਾਊਟ ਕਿ ਕਿਤੇ ਇਹਨਾਂ ਨੂੰ ਲੱਗਦਾ ਹੋਣਾ ਵੀ ਕਈ ਵਾਰੀ ਮੈਂ ਝਿੜਕ ਲੈਣਾ ਜਾਂ ਹੋਰ ਕਰਦਾ, ਬਟ ਇਹਨਾਂ ਦਾ ਦੁੱਖ, ਇਹਨਾਂ ਦੀ ਤਕਲੀਫ ਜਾਂ ਜਿਹੜੇ ਸਾਥੀਆਂ ਨਾਲ ਮੈਂ ਕਿਹਾ, ਇਹਨਾਂ ਨੂੰ ਮੈਂ ਕਹਿੰਦਾ ਛੋਟੇ ਭਰਾ ਤਾਂ ਕਹਿੰਦਾ ਸੀ, ਇਹ ਤਾਂ ਖੁਸ਼ ਹੁੰਦੇ ਸਾਨੂੰ ਛੋਟੇ ਭਰਾ ਕਰਦਾ, ਮੈਂ ਆਪਦੀ ਉਮਰ ਘਟਾਉਂਦਾ ਹੁੰਦਾ, ਨਹੀਂ ਤਾਂ ਬੇਟਾ ਕਹਿਣਾ ਬਣਦਾ ਹੁੰਦਾ। ਇਸ ਕਰਕੇ ਛੋਟੇ ਭਰਾ। ਤੇ ਦੇਖੋ ਇਸ ਸਟੇਜ ਦੇ ਵਿੱਚ ਇੰਟਰਨੈਸ਼ਨਲ ਦੋ ਸਟਾਰ ਗਗਨ ਤੇ ਰਾਜਪਾਲ, ਹਾਕੀ ਦੇ ਧਰੂ ਤਾਰੇ, ਜਿਹੜੇ ਵਰਲਡ ਦੇ ਵਿੱਚ ਉਹਨਾਂ ਨੂੰ ਬੈਠਿਆਂ ਟੀਵੀ ਦੇ ਵਿੱਚ ਸਾਹ ਰੋਕ ਕੇ ਜਦੋਂ ਇਹ ਗੋਲ ਕਰਦੇ ਹੁੰਦੇ ਸੀ ਉਹਨਾਂ ਨੂੰ ਦੇਖਣਾ ਉਹ। ਤੇ ਇਸ ਸਭਾ ਦੇ ਵਿੱਚ ਲਾਸਟ ਦੇ ਵਿੱਚ ਦੁਨੀਆ ਦੀ ਮੇਰੀ ਮਾਂ ਤੋਂ ਵੱਧ ਸਭ ਤੋਂ ਖੂਬਸੂਰਤ ਔਰਤ ਡਾਕਟਰ ਸੁਖਮੀਨ, ਜਿਹੜੀ ਉਹ ਉਹਨੇ ਜੋ ਤਕਲੀਫਾਂ ਹੁਣ ਮੈਨੂੰ ਦੱਸਿਆ ਕਰੀ ਕੰਮ ਕੀ ਕੀ ਕਰਨੇ ਆ ਘਰ ਦੇ ਸਾਰੇ ਫਿੱਟ ਪ੍ਰੋਫੈਸ਼ਨਲੀ, ਉਹ ਉਸੇ ਹੀ ਜ਼ੀਲ ਨਾਲ, ਉਸੇ ਹੀ ਉਹਦੇ ਨਾਲ ਉਵੇਂ ਹੀ ਉਹ ਕਰੂੰਗਾ। ਇੱਕ ਰਿਟਾਇਰਮੈਂਟ ਜਿਹੜੀ ਹੁੰਦੀ ਹੈ, ਇਹਨੂੰ ਰਿਟਾਇਰਮੈਂਟ ਨਾ ਕਾਊਂਟ ਕਰਕੇ ਇੱਕ ਚੰਗੀ ਫੀਲਿੰਗ ਦੇ ਨਾਲ ਬਿਲਕੁਲ ਪੁੱਛੋ ਇੰਨਾ ਖੁਸ਼। ਅੱਛਾ, ਇੱਕ ਹੋਰ ਰਣਜੀਤ ਢਿੱਲੋਂ ਹੁਣੀ ਇੱਥੇ ਬੈਠੇ ਆ, ਇਹਨਾਂ ਨੂੰ ਮੈਂ ਪੁੱਛਿਆ ਤੁਹਾਡੀ ਰਿਟਾਇਰਮੈਂਟ, ਪਤਾ ਨਹੀਂ ਅਸੀਂ ਵੱਖਰੀ ਮਿੱਟੀ ਦੇ ਹੀ ਬਣੇ ਆ, ਕਹਿੰਦੇ ਮੈਂ ਯਾਰ ਬਹੁਤ ਹੀ ਖੁਸ਼ ਤੇ ਬਹੁਤ ਸੈਟੀਸਫਾਈਡ ਹੈ। ਰਣਜੀਤ, ਸੱਚੀ ਗੱਲ ਹੈ, ਬਹੁਤ ਹੀ ਖੁਸ਼ ਇਸ ਗੱਲ ਦਾ ਵੀ ਇਹ ਪਾਰੀ ਜਿਹੜੀ ਜਿਹੜੀ ਰੱਬ ਦੀ ਕਿਰਪਾ ਦੇ ਨਾਲ, ਰੱਬ ਦੀ ਮਿਹਰ ਦੇ ਨਾਲ, ਆਪਦੇ ਸਾਥੀਆਂ ਦੀ ਹੈਂਡ ਹੋਲਡਿੰਗ, ਕੰਪੈਸ਼ਨ।
ਅੰਦਰੋਂ ਤੇ ਬਾਹਰਲੀ ਮਸ਼ੀਨ ਇੱਕ। ਸਭ ਤੋਂ ਜਿਹੜੀ ਇੱਕ ਬਹੁਤ ਸੀਨੀਅਰ ਅਫਸਰ ਸੀ, ਉਹਨਾਂ ਨੇ ਉਹ ਕਿਹਾ, ਕਹਿੰਦਾ ਤੇਰੇ 'ਚ ਨਾ ਬੜਾ ਵੱਡਾ ਔਗਣ ਹੈ, ਤੇ ਕਹਿੰਦਾ ਤੇਰੇ ਚਿਹਰੇ ਤੋਂ ਪੜਿਆ ਜਾਂਦਾ ਤੂੰ ਕਿਸੇ ਨਾਲ ਨਾਰਾਜ਼ ਹੈ ਕਿ ਖੁਸ਼ ਹੈ। ਮੇਰੇ ਮਨ ਤੇ ਬੜੀ ਟੈਨਸ਼ਨ ਇਸ ਗੱਲ ਦੀ ਹੋ ਗਈ, ਅਮਰਜੀਤ, ਇਸ ਗੱਲ ਦੀ ਟੈਨਸ਼ਨ ਹੋ ਗਈ, ਟਿਵਾਣਾ ਸਾਹਿਬ ਵੀ ਬੈਠੇ ਹੋਏ ਰਿਟਾਇਰੀ, ਮੇਰੇ ਉਹ ਸਾਥੀ ਹੋਈ ਜਿਹੜੇ ਲੈਣ ਆਏ ਆ। ਟੈਨਸ਼ਨ ਹੋ ਗਈ ਯਾਰ ਵੀ ਮੇਰੇ ਐਡੇ ਸੀਨੀਅਰ ਅਫਸਰ ਨੇ, ਟੌਪ ਲੈਵਲ ਦੇ ਅਫਸਰ ਨੇ ਇਹ ਕਿਹਾ ਵੀ ਤੇਰੇ ਚਿਹਰੇ ਤੋਂ ਪੜਿਆ ਜਾਂਦਾ ਵੀ ਜੇ ਕੋਈ ਕਿਸੇ ਨਾਲ ਖੁਸ਼ ਤੇ ਨਾਰਾਜ਼ ਹੈ, ਇਹ ਪ੍ਰੋਫੈਸ਼ਨਲੀ ਕੰਪੀਟੈਂਸ ਨਹੀਂ ਹੁੰਦੀ। ਮੇਰੇ ਪੰਜ ਸੱਤ ਦਿਨ ਬਹੁਤ ਅਸਰ ਰਿਹਾ ਇਸ ਗੱਲ ਦਾ। ਇੱਕ ਅਫਸਰ ਹੋਰ ਮਿਲਿਆ, ਮੇਰਾ ਵਿਊ ਹੀ ਚੇਂਜ ਕਰਤਾ। ਕਹਿੰਦਾ ਜਿਹਦੇ ਨਾਲ ਖੁਸ਼ ਤੇ ਖੁਸ਼ ਹੋਵੋ ਤੇ ਉਹਨੂੰ ਪਤਾ ਹੀ ਨਾ ਲੱਗੇ ਖੁਸ਼ ਹੈ, ਤੇ ਜਿਹਦੇ ਨਾਲ ਗੁੱਸੇ ਹੋਵੋ ਤੇ ਉਹਨੂੰ ਗੁੱਸੇ ਦਾ ਵੀ ਨਾ ਪਤਾ ਲੱਗੇ, ਕਾਹਦਾ ਤੁਹਾਡਾ ਜਿਉਣਾ। ਉਸ ਤੋਂ ਬਾਅਦ ਮੈਂ ਸੋਚਿਆ ਵੀ ਤੂੰ ਆਪਦੇ ਆਪ ਨੂੰ ਚੇਂਜ ਨਾ ਕਰ। ਮੈਂ ਆਪਦੇ ਆਪ ਨੂੰ ਉਸੇ ਢੰਗ ਦੇ ਨਾਲ ਬਿਲਕੁਲ ਕਿਸੇ ਨਾਲ, ਮੈਂ ਸਹੁੰ ਖਾ ਕੇ ਕਹਿ ਸਕਦਾ, ਬਿਨਾਂ ਵੈਰ ਭਾਵ ਤੋਂ, ਬਿਨਾਂ ਕਿਸੇ ਦੇ ਵਿੱਚ ਵਿਰੋਧ ਤੋਂ ਉਹ ਗੱਲ ਨੂੰ, ਪਰ ਆਪਦੀ ਗੱਲ ਜਿੱਥੇ ਮੌਕਾ ਮਿਲਦਾ ਜ਼ਰੂਰ ਕਹਿੰਦਾ। ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਹੀ ਇਸ ਗੱਲ ਲਈ ਰਿਣੀ ਰਹੂੰਗਾ। ਤੇ ਇਹ ਇਹਨਾਂ ਨੂੰ ਮੈਂ ਛੋਟੇ ਭਰਾ ਐਵੇਂ ਨਹੀਂ ਕਹਿੰਦਾ ਰਿਹਾ, ਇਹਨਾਂ ਨੇ ਆ ਜਿਹੜੀਆਂ ਚੰਗੀਆਂ ਗੱਲਾਂ ਕਹੀਆਂ, ਹੋ ਸਕਦਾ ਇਹਦੇ ਵਿੱਚੋਂ ਹੋਣ ਤਾਂ ਦੋ ਚਾਰ ਪਰਸੈਂਟ, ਪਰ ਇਹਨਾਂ ਨੇ ਜਿਹੜੀਆਂ ਚੰਗੀਆਂ ਕਹੀਆਂ, ਮੈਂ ਥੋੜੇ ਜਿਹੇ ਲਾਸਟ ਦਿਨਾਂ ਦੇ ਵਿੱਚ ਇਹਨਾਂ ਨੂੰ ਬਰਾਬਰ ਆ ਕੇ ਛੋਟੇ ਭਰਾ ਕਹਿੰਦਾ ਰਿਹਾ ਵੀ ਲਾਸਟ ਦੇ ਵਿੱਚ ਚੰਗੀਆਂ ਗੱਲਾਂ ਕਹਿਣ। ਤੇ ਮੈਂ ਤੁਹਾਡਾ ਵੀ ਹਮੇਸ਼ਾ ਧੰਨਵਾਦ। ਤੇ ਇੱਕ ਇਮੋਸ਼ਨਲ ਗੱਲ ਇਹ ਹੈ ਵੀ ਮੈਂ ਐਜ਼ ਏ ਬਹੁਤ ਸਾਰੇ ਡਿਸਟ੍ਰਿਕਟ ਦੇ ਵਿੱਚ ਫੀਲਡ 'ਚ ਹੀ ਕੰਮ ਕਰਨ ਦਾ ਮੌਕਾ ਮਿਲਿਆ। ਚੰਡੀਗੜ੍ਹ ਸਿਰਫ ਮੇਰੀ ਤਿੰਨ ਮਹੀਨੇ ਪੋਸਟਿੰਗ ਹੋਈ ਸੀ। ਮੈਂ ਲਿਫਟ ਨਹੀਂ ਯੂਜ਼ ਕਰਦਾ ਰਿਹਾ, ਪੌੜੀਆਂ ਤੋਂ ਹੀ ਜਾਂਦਾ ਰਿਹਾ। ਚੌਥੀ ਮੰਜ਼ਿਲ ਤੇ ਦਫ਼ਤਰ ਸੀ। ਉਹ ਕਹਿੰਦੇ ਪੌੜੀਆਂ ਕਿਉਂ ਲੈਂਦੇ ਆ? ਮੈਂ ਕਿਹਾ ਚੜ੍ਹ ਲੈਣੀਆਂ ਚਾਹੀਦੀਆਂ, ਕਈ ਵਾਰੀ ਹੁੰਦਾ ਰੱਬ ਨੇ ਲਿਖਿਆ ਵੀ ਇੰਨੀਆਂ ਪੌੜੀਆਂ ਚੜ੍ਹੇਗਾ ਫੇਰ ਵਾਪਸ ਭੇਜਾਂਗੇ। ਮੈਂ ਲਿਫਟ ਨਹੀਂ ਯੂਜ਼ ਕਰਦਾ ਰਿਹਾ, ਆਉਂਦਾ ਜਾਂਦਾ ਪੌੜੀਆਂ ਤੇ ਰਿਹਾ। ਨਾਰਮਲ ਮੇਰੀ ਫੀਲਡ ਦੇ ਵਿੱਚ ਹੀ ਹੋਈ ਰਹੀ ਹੈ ਪੋਸਟਿੰਗ, ਪਰ ਆਪਦੀ ਸਾਰੇ ਆਫਸਰਸ ਨੂੰ, ਆਪਦੀ ਟੀਮ ਨੂੰ, ਆਪਦੇ ਪਰਿਵਾਰ ਦਾ, ਇਹਨਾਂ ਦਾ ਦੁੱਖ ਤੇ ਸੁੱਖ ਨੂੰ ਆਪਦੇ ਪਰਿਵਾਰ ਦਾ ਦੁੱਖ ਸੁੱਖ ਮੰਨ ਕੇ ਚੱਲਿਆ। ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਮੇਰੇ ਮਹਿਕਮੇ ਨੂੰ, ਜਿਹਦਾ ਬੈਜ ਮੈਂ ਪਾਇਆ ਅੱਜ ਬਾਅਦ ਦੁਪਹਿਰ ਤੋਂ ਬਾਅਦ ਇਹ ਬੈਜ ਮੇਰੇ ਕੋਲੇ ਨਹੀਂ ਰਹਿਣਾ, ਤੇ ਇਹ ਬੈਚ ਜਿਹੜਾ ਵੀ ਇਹ ਬੈਚ ਨੂੰ ਪਾਵੇ ਤੇ ਜਿਹਦੇ 'ਚ ਵੀ ਸੱਚਾ ਖਾਕੀ ਖੂਨ ਹੈ, ਉਹ ਖਾਕੀ ਖੂਨ, ਲੋਕ ਉਸ ਖਾਕੀ ਖੂਨ ਦੀ ਕਦਰ ਕਰਨ, ਉਹਨੂੰ ਦੇਖਣ ਵੀ ਇਹ ਖਾਕੀ ਖੂਨ ਕੱਲਾ ਇਹੀ ਨਹੀਂ ਹੁੰਦਾ। ਇੰਗਲੈਂਡ ਦੇ ਵਿੱਚ ਇੰਡੋ ਸਾਨੂੰ ਯੂਕੇ ਪੁਲਿਸ ਕਾਨਫਰੰਸ ਸਰ ਜਦੋਂ ਆਪਾਂ ਨੂੰ ਭੇਜਿਆ ਸੀ, ਛੇ ਐਸਪੀ ਚੂਜ਼ ਕੀਤੇ ਸੀ, ਮੈਨੂੰ ਭੇਜਿਆ ਸੀ। ਮੈਂ ਪੁੱਛਿਆ ਵੀ ਸਕਾਟਲੈਂਡ ਯਾਰਡ ਦੇ ਬੁੱਤ ਉੱਥੇ ਲਾਉਣੇ ਆ ਘਰਾਂ ਦੇ ਵਿੱਚ, ਤੇ ਤੁਹਾਨੂੰ ਕੀ ਗੱਲ ਵੀ ਤੁਹਾਨੂੰ ਤਾਂ ਸਾਰੇ ਚੰਗਾ ਹੀ ਕਹਿੰਦੇ ਹੋਣੇ ਆ? ਕਹਿੰਦੇ ਜੀ ਲਾ ਐਨਫੋਰਸਿੰਗ ਕਿਸੇ ਨੂੰ ਪਸੰਦ ਨਹੀਂ ਹੁੰਦਾ, ਕਾਨੂੰਨ ਲਾਗੂ ਕਰਨਾ। ਜੇ ਇੱਥੇ ਜਾਂਦੇ ਹੋਈਏ ਰੈੱਡ ਲਾਈਟ ਹੋ ਜੇ ਤਾਂ ਉਹ ਵੀ ਗੁੱਸਾ ਜਾਂਦਾ ਕਾਹਤੋਂ ਹੋ ਗਈ। ਜੇ ਕੋਈ ਰੋਕੇ, ਕਹਿੰਦੇ ਲਾ ਐਨਫੋਰਸਿੰਗ ਨਹੀਂ, ਸਾਨੂੰ ਵੀ ਉਹ ਪਿਗਸ ਕਹਿੰਦੇ ਆ ਤੇ ਗੁਰ ਗੁਰ ਕਰਕੇ ਸਾਨੂੰ ਵੀ ਲੰਘ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਵੀ ਬੁਰਾ ਉਸ ਗੱਲ ਲਈ ਕਹਿੰਦੇ ਆ। ਇਸ ਕਰਕੇ ਲਾ ਐਨਫੋਰਸਿੰਗ ਨੂੰ ਕਦੇ ਵੀ ਕੋਈ ਚੰਗਾ ਨਹੀਂ ਕਹਿੰਦਾ।